ਕਈ ਲੋਕ ਜਿਵੇਂ ਕਹਿ ਦਿੰਦੇ ਨੇ ਵੀ ਯਾਰ ਜਿਹੜੇ ਪੰਛੀ ਜਾਂ ਘਰਾਂ 'ਚ ਰਹਿਣ ਲੱਗ ਜਾਂਦੇ ਨੇ, ਇਹ ਵੀ ਬਿੱਠਾਂ ਕਰਦੇ ਨੇ।
ਬਾਕੀ ਬਈ ਜੇ ਤੁਸੀਂ ਲਾ ਦਿੰਦੇ ਹੋ ਨਾ ਬੱਚਿਆਂ ਦੇ ਜਨਮ ਦਿਨ ਤੇ, ਫੇਰ ਪਤਾ ਲੱਗਦਾ ਵੀ ਯਾਰ ਜਦੋਂ ਪੰਛੀ ਆਲ੍ਹਣੇ 'ਚ ਆ ਜਾਂਦੇ ਨੇ ਵੀ ਮਨ ਨੂੰ ਸਕੂਨ ਬਹੁਤ ਮਿਲਦਾ ਨਾ।
ਇਹ ਵੀ ਆਪਾਂ ਨੂੰ ਇਨਸਾਨ ਕਹਾਉਣ ਦਾ ਹੱਕ ਤਾਂ ਹੀ ਹੋਇਆ ਜੇ ਆਪਣੇ ਅੰਦਰ ਇਨਸਾਨੀਅਤ ਜਿਉਂਦੀ ਹੈ। ਆਹ ਦਰਖਤ ਆਪਣੇ ਵੱਢਣ ਨੂੰ ਪਹਿਲਾਂ ਤਿਆਰ ਹੁੰਦੇ ਨੇ, ਲਾਉਣ ਵਾਲੇ ਘੱਟ ਹੁੰਦੇ ਨੇ।
ਪੀੜ੍ਹੀਆਂ, ਟਿੱਬੇ, ਬਾਕੀ ਵੀਰੇ ਖੂਹ ਹੁੰਦੇ ਸੀ ਆਪਣੇ ਦੂਜੇ ਬੋਰ ਵਾਲੇ ਟੋਏ, ਉੱਥੇ ਬੰਦ ਹੋ ਗਏ।
ਪਾਣੀ ਪਾਉਣ ਤੇ ਬਾਹਲਾ ਕੋਈ ਟਾਈਮ ਵੀ ਨਹੀਂ ਲੱਗਦਾ ਤੁਹਾਡਾ, ਤੁਹਾਡਾ ਕੋਈ ਕੰਮ ਵੀ ਨਹੀਂ ਰੁਕਦਾ ਇੰਨੇ ਨਾਲ।
ਕਮੈਂਟ ਕਰ ਦਿੰਦੇ ਨੇ ਵੀ ਯਾਰ ਤੁਸੀਂ ਆਲ੍ਹਣੇ ਲਾਓ ਦਰਖਤ ਦੇ, ਆਹ ਚਿੜੀਆਂ ਤਾਂ ਆਪੇ ਆਲ੍ਹਣੇ ਪਾ ਲੈਣਗੀਆਂ।
ਬਿਲਕੁਲ।
ਵੀਰੇ ਪਤਾ ਗੱਲ ਕੀ ਹੈ ਜੀ, ਪਹਿਲਾਂ ਇਹ ਦੇਖੋ ਵੀ ਰਹਿੰਦੀਆਂ ਕਿੱਥੇ ਸੀ ਚਿੜੀਆਂ।
ਰਹਿੰਦੀਆਂ ਕਿੱਥੇ? ਠੀਕ ਹੈ ਜੀ।
ਚੋਗਾ ਉਨਾ ਕੁ ਡਿੱਗਦਾ ਹੈ, ਜਦੋਂ ਢੇਰੀ ਲੱਗ ਜਾਂਦੀ ਡਿੱਗਣੋਂ ਹਟ ਜਾਂਦਾ ਜੀ। ਆਸ ਤਾਂ ਵੀਰੇ ਆਪਾਂ ਹੋ ਗਏ, ਇਹ ਤਾਂ ਵਿਚਾਰੇ ਆਪਦਾ ਉਹੀ ਕਰ ਰਹੇ ਨੇ।
ਆਪਾਂ ਹੋ ਗਏ। ਸਹੀ ਗੱਲ।
ਜੇ ਆਪਾਂ ਬਣਾ ਆਹ ਨੂੰ ਜਗ੍ਹਾ ਦੇ ਤੇ ਉਹਨੇ ਆਲ੍ਹਣਾ ਆਪਦਾ ਤਿਆਰ ਆਪ ਕਰਨਾ। ਕਿ ਚੋਗਾ ਪਾਓ ਵੀਰੇ ਨਾ, ਚਿੜੀਆਂ ਜਿਹੜਾ ਆਪਾਂ ਸੋਚਾਂਗੇ ਮਨ 'ਚ ਵੀਰੇ ਹੁੰਦਾ ਹੈ।
ਲੰਗਰ ਲਾਉਣੇ ਆ, ਇਹਨਾਂ ਨੂੰ ਵੀ ਇੱਕ ਤਰ੍ਹਾਂ ਦੇ ਲੰਗਰ ਹੀ ਹੈ, ਠੀਕ ਹੈ ਨਾ ਬਾਈ ਜੀ?
ਬਹੁਤ ਵੱਡਾ ਪੁੰਨ ਹੈ ਜੀ, ਬੱਚਿਆਂ ਦੇ ਜਨਮ ਦਿਨ ਤੇ ਲਾਓ, ਮਨ ਨੂੰ ਸਕੂਨ ਮਿਲਦਾ, ਬੱਚਿਆਂ ਨੂੰ ਵੀ ਸਿੱਖਿਆ ਦਿਓ ਵੀ ਚਿੜੀਆਂ ਰਹਿੰਦੀਆਂ ਕਿੱਥੇ ਸੀਗੀਆਂ। ਵੀਰੇ ਬਾਕੀ ਇਹਨਾਂ ਦਾ ਕੋਈ ਵਕੀਲ ਨਹੀਂ ਹੈਗਾ ਵੀ ਕਿਸੇ ਕੇਸ ਕਰ ਦੇਣ, ਹਨਾ। ਆਪਾਂ ਮਾੜੇ ਕੰਧ 'ਚ ਪਾਣੀ ਪੈ ਜਾਏ, ਆਪਾਂ ਕਹਿ ਦੇਣਾ ਬਈ ਯਾਰ ਆਪਾਂ ਕੇਸ ਕਰ, ਹਨਾ।
ਸਤਿ ਸ਼੍ਰੀ ਅਕਾਲ ਜੀ। ਆਪਾਂ ਖੜੇ ਆ ਇਸ ਵਕਤ ਸ਼ਹਿਰ ਧਨੌਲਾ ਦੇ ਵਿੱਚ। ਧਨੌਲਾ ਸ਼ਹਿਰ ਦੇ ਵਿੱਚ ਅੱਜ ਆਉਣ ਦਾ ਜੋ ਬਣਿਆ ਸਬੱਬ, ਉਹ ਬਾਈ ਬੇਅੰਤ ਸਿੰਘ ਆਪਣੇ ਨਾਲ ਖੜੇ ਨੇ। ਇਹ ਵੀ ਪੰਛੀ ਪ੍ਰੇਮੀ ਨੇ। ਪੰਛੀ ਪ੍ਰੇਮੀ ਹੋਣ ਕਰਕੇ ਇਹ ਵੀ ਆਪਣੇ ਘਰ ਦੇ ਵਿੱਚ ਆਲ੍ਹਣਿਆਂ ਦੀ ਇੱਕ ਤਰ੍ਹਾਂ ਦੀ ਇਹਨੂੰ ਸੇਵਾ ਹੀ ਕਹਿ ਸਕਦੇ ਹਾਂ।
ਹਾਂਜੀ ਹਾਂਜੀ।
ਇਹਨੂੰ ਇੱਕ ਤਰ੍ਹਾਂ ਦੀ ਸੇਵਾ ਹੀ ਕਹਿ ਸਕਦੇ ਹਾਂ ਆਪਾਂ। ਹਰ ਤਰ੍ਹਾਂ ਦੇ ਪੰਛੀ ਦੇ ਆਲ੍ਹਣੇ ਬਣਾਉਂਦੇ ਨੇ ਇੱਥੇ, ਕਬੂਤਰ ਦੇ, ਚਿੜੀ ਦੇ ਹੋ ਗਏ, ਗਟਾਰਾਂ ਦੇ ਹੋ ਗਏ, ਤੇ ਇਹ ਸਾਰਾ ਕੰਮ ਕਰਦੇ ਨੇ। ਆਪਾਂ ਵੀ ਅੱਜ ਬਾਈ ਕੋਲੇ ਆਲ੍ਹਣੇ ਹੀ ਲੈਣ ਆਏ ਆ। ਬਾਕੀ ਬਾਈ ਬੇਅੰਤ ਸਿੰਘ ਦੇ ਨਾਲ ਆਪਾਂ ਗੱਲ ਕਰਦੇ ਆ।
ਤੇ ਆਪਾਂ ਆਲ੍ਹਣਿਆਂ ਦਾ ਵੀਰੇ ਕੰਮ ਪਹਿਲਾਂ ਖੇਡਾਂ ਦਾ ਕੰਮ ਕਰਦੇ ਸੀਗੇ ਨਾ।
ਹਾਂਜੀ।
ਹੁਣ ਆਪਾਂ ਆਲ੍ਹਣੇ ਦੇ ਜ਼ਿਆਦੇ ਆਲ੍ਹਣੇ ਬਣਾਉਣੇ ਵੀਰੇ, ਚਿੜੀਆਂ ਵਾਸਤੇ ਅਲੱਗ, ਤੋਤੇ ਵਾਸਤੇ ਅਲੱਗ, ਗਿਟਾਰ ਵਾਸਤੇ ਅਲੱਗ, ਕਬੂਤਰ ਵਾਸਤੇ ਅਲੱਗ, ਸਾਰੇ ਤਰ੍ਹਾਂ ਦੇ ਅਲੱਗ-ਅਲੱਗ ਆਲ੍ਹਣੇ ਨੇ।
ਠੀਕ ਹੈ ਬਾਈ।
ਸੁਰਾਖ ਅਲੱਗ-ਅਲੱਗ ਨੇ, ਥੋੜੇ ਸਾਈਜ਼ ਦਾ ਹੀ ਫਰਕ ਹੈ।
ਠੀਕ ਹੈ ਬਾਈ।
ਤੇ ਬਾਕੀ ਵੀਰੇ ਚਿੜੀਆਂ ਆਲ੍ਹਣੇ ਆਪਣੇ ਘਰਾਂ 'ਚ ਰਹਿੰਦੀਆਂ ਸੀਗੀਆਂ।
ਹਾਂਜੀ ਹਾਂਜੀ।
ਉਹ ਕਦੇ ਆਪਾਂ ਇਹਨਾਂ ਦੇ ਰਹਿਣ ਬਸੇਰੇ ਖਤਮ ਹੋ ਗਈ ਹੈ ਨਾ।
ਬਿਲਕੁਲ।
ਆਪਣੀ ਮਜਬੂਰੀ ਕਾਰਨ ਆਪਾਂ ਇਹਨਾਂ ਦਾ ਰਹਿਣ ਬਸੇਰੇ ਖਤਮ ਹੋ ਗਏ ਜੀ।
ਬਿਲਕੁਲ।
ਖਤਮ ਕਰਤੇ। ਤੇ ਬਾਕੀ ਹੁਣ ਆਪਾਂ ਜੇ ਆਪਾਂ ਇੱਕ ਜਗ੍ਹਾ ਦੇਣੀ ਆ, ਆਲ੍ਹਣਾ ਉਹਨੇ ਆਪ ਤਿਆਰ ਕਰਨਾ ਜੀ।
ਹਾਂ, ਬਿਲਕੁਲ।
ਬਾਕੀ ਉਹਦੇ ਦਰਖਤ ਦੇ ਆਲ੍ਹਣਾ ਚਿੜੀ ਪਾਉਂਦੀ ਨਹੀਂ, ਨਾ ਵੀਰੇ ਕਬੂਤਰ ਪਾਵੇ।
ਬਿਲਕੁਲ। ਬਾਈ, ਇੱਥੇ ਇੱਕ ਮੇਰਾ ਸਵਾਲ ਬਣਦਾ ਹੈ, ਕਈ ਲੋਕ ਜਿਵੇਂ ਕਹਿ ਦਿੰਦੇ ਨੇ ਵੀ ਯਾਰ ਜਿਹੜੇ ਪੰਛੀ ਜਾਂ ਘਰਾਂ 'ਚ ਰਹਿਣ ਲੱਗ ਜਾਂਦੇ ਨੇ, ਇਹ ਵੀ ਬਿੱਠਾਂ ਕਰਦੇ ਨੇ, ਉਹਨਾਂ ਲੋਕਾਂ ਦੀ ਸੋਚ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੀ ਜੀ ਦੇਖੋ, ਆਪਾਂ ਜੇ ਕੁਦਰਤ ਨਾਲ ਪਿਆਰ ਕਰੀਏ ਨਾ, ਬਹੁਤ ਕੁਛ ਪ੍ਰਮਾਤਮਾ, ਬੰਦਾ ਵੀਰੇ ਵੀ ਟੈਨਸ਼ਨ ਫ੍ਰੀ ਹੋ ਜਾਂਦਾ ਨਾ।
ਫ੍ਰੀ ਹੋ ਜਾਂਦਾ।
ਜੀ ਉਧਰ ਲੱਗ ਜਾਂਦਾ ਹੈ।
ਬਾਕੀ ਬਾਈ ਉਹੀ ਗੱਲ ਆ, ਸਕੂਨ ਹੀ ਬਾਹਲਾ ਮਿਲਦਾ ਹੈ, ਹਨਾ?
ਹਾਂ। ਬਾਕੀ ਬਾਈ ਜੇ ਤੁਸੀਂ ਲਾ ਦਿੰਦੇ ਹੋ ਨਾ ਬੱਚਿਆਂ ਦੇ ਜਨਮ ਦਿਨ ਤੇ, ਫੇਰ ਪਤਾ ਲੱਗਦਾ ਵੀ ਯਾਰ ਜਦੋਂ ਪੰਛੀ ਆਲ੍ਹਣੇ 'ਚ ਆ ਜਾਂਦੇ ਨੇ ਵੀ ਮਨ ਨੂੰ ਸਕੂਨ ਬਹੁਤ ਮਿਲਦਾ ਨਾ।
ਬਿਲਕੁਲ, ਬਿਲਕੁਲ।
ਵੀਰੇ ਬਾਕੀ ਇਹਨਾਂ ਦਾ ਕੋਈ ਵਕੀਲ ਨਹੀਂ ਹੈਗਾ ਵੀ ਕਿਸੇ ਕੇਸ ਕਰ ਦੇਣ, ਹਨਾ। ਆਪਾਂ ਮਾੜੇ ਵੀ ਕੰਧ 'ਚ ਪਾਣੀ ਪੈ ਜਾਏ, ਆਪਾਂ ਕਹਿ ਦੇਣਾ ਬਈ ਯਾਰ ਆਪਾਂ ਕੇਸ ਕਰ, ਹਨਾ, ਜਾਂ ਲੜ ਪੈਂਦੇ ਆ ਜੀ।
ਸਹੀ ਗੱਲ।
ਇਸ ਤਰ੍ਹਾਂ ਵੀਰੇ ਆਪਾਂ ਨੂੰ ਕੁਦਰਤ ਨਾਲ ਪਿਆਰ ਕਰਨਾ ਚਾਹੀਦਾ, ਵੱਧ ਤੋਂ ਵੱਧ ਦਰਖਤ ਵੀ ਲਾਉਣੇ ਚਾਹੀਦੇ ਨੇ ਵੀ ਜਿੰਨਾ ਕੁ ਹੋ ਸਕੇ ਨਾ ਵੀਰੇ। ਚਲੋ ਅਸੀਂ ਵੀ ਕਰਦੇ ਆਂ। ਬਾਕੀ ਚਿੜੀਆਂ ਵਾਸਤੇ ਆਲ੍ਹਣੇ, ਪਾਣੀ ਰੱਖੋ, ਹਨਾ ਜੀ। ਅੱਜ ਕੈਮੀਕਲ ਵਾਲਾ ਪਾਣੀ ਹੋ ਗਿਆ ਸਾਰਾ, ਨਾਲੀਆਂ 'ਚ ਵੀ ਕੈਮੀਕਲ ਵਾਲਾ ਪਾਣੀ ਹੋ ਗਿਆ।
ਤੇ ਆਪਾਂ ਖੇਤਾਂ 'ਚ ਵੀ ਕੈਮੀਕਲ ਦਾ ਪਾਣੀ ਹੋ ਗਿਆ ਨਾ ਜੀ।
ਅਸਲ ਦੇ ਵਿੱਚ ਉਹੀ ਗੱਲ ਹੈ ਵੀ ਆਪਾਂ ਨੂੰ ਇਨਸਾਨ ਕਹਾਉਣ ਦਾ ਹੱਕ ਤਾਂ ਹੀ ਹੋਇਆ ਜੇ ਆਪਣੇ ਅੰਦਰ ਇਨਸਾਨੀਅਤ ਜਿਉਂਦੀ ਹੈ। ਆਪਾਂ ਤੇ ਜਾਨਵਰਾਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਜੇ ਆਪਣੇ ਅੰਦਰ ਇਨਸਾਨੀਅਤ ਨਹੀਂ।
ਬਾਕੀ ਮਨੁੱਖ ਨੂੰ ਵੀਰੇ, ਆਪਾਂ ਨੂੰ ਮਨੁੱਖ ਨੂੰ ਸੋਝੀ ਬੂਝੀ ਦਿੱਤੀ ਸੀ ਵੀ ਇਹ ਰੱਖਿਆ ਕਰੂਗਾ ਨਾ ਜੀਵ ਜੰਤੂ ਦੀ, ਹੈ ਨਾ, ਪਰ ਆਪਾਂ ਗਲਤ ਪਾਸੇ ਤੁਰ ਪਏ।
ਬਿਲਕੁਲ, ਬਿਲਕੁਲ।
ਬਾਕੀ ਅੱਗਾਂ ਵੀ ਲਾਈ ਜਾਂਦੇ, ਸਾਰਾ ਕੁਝ ਕਰੀ ਜਾਂਦੇ ਵੀਰੇ।
ਹੁਣ ਦੇਖ ਲਓ ਵੀ ਉਹੀ ਗੱਲ ਹੈ ਵੀ ਪੰਛੀ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੇ ਕਿਤੇ ਨੇ। ਜਿਵੇਂ ਪੰਛੀ ਪਹਿਲਾਂ ਆਪਣੇ ਘਰਾਂ ਦੇ ਵਿੱਚ ਕਿੰਨੇ ਫਿਰਦੇ ਹੁੰਦੇ ਸੀ। ਇਹ ਵੀ ਇੱਕ ਇਨਸਾਨਾਂ ਦੀ ਕਰਤੂਤ ਕਰਕੇ ਸਾਰੇ ਖਤਮ ਹੋਏ ਨੇ। ਤਾਂ ਸਾਰਿਆਂ ਨੂੰ ਕੁਦਰਤ ਦੇ ਨਾਲ ਪਿਆਰ ਕਰਨਾ ਚਾਹੀਦਾ। ਬਾਕੀ ਬਾਈ, ਆਲ੍ਹਣਿਆਂ ਬਾਰੇ ਥੋੜੀ ਜਾਣਕਾਰੀ ਦਿਓ।
ਹਾਂਜੀ ਵੀਰੇ, ਚਿੜੀ ਵਾਸਤੇ ਤਾਂ ਆਹ ਹੈ ਜੀ।
ਠੀਕ ਹੈ ਬਾਈ ਜੀ।
ਇਹ ਕਹਿੰਦਾ 1 ਇੰਚ 300 ਸੁਰਾਖ ਹੈ ਜੀ।
ਠੀਕ ਹੈ ਜੀ।
ਵੀ ਉੱਚਾ ਵੀ ਰੱਖਿਆ ਹੋਇਆ, ਬੱਚੇ ਬਾਹਰ ਨਾ ਡਿੱਗਣ। ਬਾਕੀ ਗਟਾਰ ਨਹੀਂ ਤੰਗ ਕਰਦੀ ਵੀਰ ਜੀ।
ਠੀਕ ਹੈ ਜੀ।
ਬੱਚੇ ਸੇਫ ਨੇ, ਆਪਣੇ ਕੋਲੇ ਵੀਡੀਓ ਤੁਹਾਡੇ ਕੋਲ।
ਹਾਂਜੀ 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 ਹਾਂਜੀ, ਆਪਾਂ ਵਿੱਚ ਸ਼ਾਟ ਲਾਵਾਂਗੇ ਉਹ।
ਹਾਂ, ਇਹ ਗਟਾਰ ਵਾਸਤੇ ਆ।
ਠੀਕ ਹੈ।
ਆਲ੍ਹਣਾ ਇਹ 'ਚ ਵੀ ਪਾ ਲੂ ਚਿੜੀ।
ਠੀਕ ਹੈ।
ਉਹਦੇ ਬੱਚੇ ਸੇਫ ਨਹੀਂ।
ਉਹ ਵੱਡਾ ਸੁਰਾਖ ਹੋਣ ਦੇ ਕਰਕੇ।
ਹਾਂਜੀ ਹਾਂਜੀ। ਇਹ ਵੀਰ ਜੀ ਆਹ ਤੋਤੇ ਵਾਸਤੇ ਜੀ। ਆਹ ਤੋਤਾ ਥੱਲੇ ਨੂੰ ਉਤਰਦਾ ਵੀਰ ਜੀ, ਡੂੰਘਾ ਉਤਰਦਾ ਹੁੰਦਾ।
ਲਓ ਜੀ, ਤੋਤੇ ਵਾਸਤੇ ਹੈ। ਠੀਕ ਹੈ।
ਤੇ
ਇਹ ਜਾਣਕਾਰੀ ਵੀ ਮੈਨੂੰ ਲੱਗਦਾ ਅੱਜ ਕੱਲ ਪਤਾ ਹੀ ਨਹੀਂ ਕਿਸੇ ਨੂੰ ਇਹ ਚੀਜ਼ਾਂ ਦਾ।
ਹਾਂਜੀ ਵੀਰੇ, ਆਹ ਕਬੂਤਰ ਵਾਸਤੇ, ਕਬੂਤਰ ਤੇ ਘੁੱਗੀ ਓਪਨ ਜੀ ਭਾਲਦੇ ਵੀਰੇ।
ਠੀਕ ਹੈ ਜੀ।
ਵਿਚਾਰੇ ਤਾਰਾਂ ਤੇ ਮੱਥਾ ਮਾਰੀ ਜਾਂਦੇ ਨੇ ਨਾ ਜੀ।
ਹਾਂਜੀ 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 ਹਾਂਜੀ।
ਤੇ ਆਪਾਂ ਬਾਦਰ ਥੱਲੇ ਲਾ ਸਕਦੇ ਹਾਂ ਇਹਨੂੰ, ਠੀਕ ਹੈ ਜੀ।
ਕਿਆ ਬਾਤ।
ਆਹ ਕਬੂਤਰ ਵਾਸਤੇ ਜੀ, ਕਬੂਤਰ ਤੇ ਘੁੱਗੀ ਵਾਸਤੇ ਜੀ।
ਠੀਕ ਹੈ, ਇਹ ਖੁੱਲੇ 'ਚ ਥੋੜਾ ਜਿਹਾ ਪਾਉਂਦੇ ਆ।
ਹਾਂ, ਖੰਭ ਤੇ ਲਾ ਦਿੰਦੇ ਆਪਣੇ, ਖੰਭੇ ਤੇ ਲਾ ਦਿਓ, ਕਿਤੇ ਮਰਜ਼ੀ ਇੱਧਰ ਦਰਖਤ ਤੇ ਲਾ ਦਿਓ ਜੀ, ਹਨਾ।
ਠੀਕ ਹੈ, ਠੀਕ ਹੈ।
ਜੇ ਆਪਾਂ ਇੱਕ ਜਗ੍ਹਾ ਦੇਣੀ ਹੈ ਵੀਰੇ, ਦੇਖੋ ਹਨੇਰੀ ਨਾਲ ਜੇ ਆ ਚਿੜੀਆਂ ਦੇ ਆਪਣੇ ਕਬੂਤਰਾਂ ਦੇ ਆਲ੍ਹਣੇ ਪਾ ਵੀ ਲੈਂਦੇ ਨੇ ਕਿਤੇ, ਹਨੇਰੀ ਨਾਲ ਉੱਡ ਜਾਂਦੇ ਨੇ ਵੀਰੇ ਬਾਹਰ ਅੰਦਰ।
ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਹੈ, ਸੇਫ ਨੇ ਇੱਥੇ ਜੀ।
ਸਹੀ ਗੱਲ।
ਘੁੱਗੀ ਵੀ ਸੇਫ ਹੈ ਜੀ। ਬਾਕੀ ਵੀਰੇ ਬਹੁਤ ਨੁਕਸਾਨ ਹੁੰਦਾ ਜੇ ਹਨੇਰੀ ਆਉਂਦੀ ਹੈ ਨਾ, ਵੀ ਨਾ ਤਾਂ ਪਹਿਲਾਂ ਦਰਖਤ ਹੀ ਰਹੇ ਨੇ ਜੀ।
ਬਿਲਕੁਲ ਬਿਲਕੁਲ।
ਬਾਕੀ ਵੀਰੇ ਡੇਕਾਂ ਦੇ ਆਲ੍ਹਣਾ ਦੱਸੋ ਕਿੱਥੇ ਪਾਊਗੀ?
ਨਹੀਂ ਪਾਉਂਦਾ ਬਾਈ।
ਵੀਰ
ਡੇਕਾਂ ਵੀ ਬਾਈ ਆਪਣੇ ਦਰਖਤ ਨਾ, ਪਹਿਲਾਂ ਮੈਂ ਦੱਸਦਾ, ਦਰਖਤ ਆਪਣੇ ਵੱਢਣ ਨੂੰ ਪਹਿਲਾਂ ਤਿਆਰ ਹੁੰਦੇ ਨੇ, ਲਾਉਣ ਵਾਲੇ ਘੱਟ ਹੁੰਦੇ ਨੇ। ਠੀਕ ਆ ਨਾ ਗੱਲ? ਜਿਹੜੇ ਹੈਗੇ ਨੇ ਬਚੇ ਹੋਏ, ਉਹਨਾਂ ਨੂੰ ਵੀ ਵੱਢਣ ਨੂੰ ਪਹਿਲਾਂ ਪੈਂਦੇ ਨੇ।
ਬਾਕੀ ਵੀਰ ਜੀ ਚਲੋ ਵੀਰ ਕਹਿੰਦੇ ਨੇ ਵਿੱਚ ਨਾ ਵੀ ਕਮੈਂਟ ਕਰ ਦਿੰਦੇ ਨੇ ਵੀ ਯਾਰ ਤੁਸੀਂ ਆਲ੍ਹਣੇ ਲਾਓ ਦਰਖਤ ਦੇ, ਆਹ ਚਿੜੀਆਂ ਤਾਂ ਆਪੇ ਆਲ੍ਹਣੇ ਪਾ ਲੈਣਗੀਆਂ।
ਬਿਲਕੁਲ।
ਵੀਰੇ ਪਤਾ ਗੱਲ ਕੀ ਹੈ ਜੀ, ਪਹਿਲਾਂ ਇਹ ਦੇਖੋ ਵੀ ਰਹਿੰਦੀਆਂ ਕਿੱਥੇ ਸੀ ਚਿੜੀਆਂ।
ਰਹਿੰਦੀਆਂ ਕਿੱਥੇ, ਸਹੀ ਹੈ।
ਠੀਕ ਹੈ, ਉਦੋਂ ਵੀ ਦਰਖਤ ਬਥੇਰੇ ਸੀ ਵੀ ਆਪਣੇ ਘਰਾਂ 'ਚ ਰਹਿੰਦੀਆਂ ਸੀਗੀਆਂ।
ਬਿਲਕੁਲ ਸਹੀ।
ਠੀਕ ਹੈ, ਗਟਾਰਾਂ ਵੀ ਬਾਈ ਮੈਂ ਕਈ ਵਾਰ ਦੇਖਿਆ ਵੀ ਸ਼ੈੱਡਾਂ ਦੇ ਉੱਪਰ ਕਹਿੰਦਾ ਮੱਥਾ ਮਾਰੀ ਜਾਂਦੀਆਂ ਗਟਾਰਾਂ, ਜਿਹੜੇ ਆਪਣੇ ਸ਼ਟਰ ਨਹੀਂ ਹੁੰਦੇ, ਸ਼ਟਰ ਦੇ ਉੱਤੇ ਜਗ੍ਹਾ ਮਿਲਦੀ ਹੈ, ਜਾਂ ਕਬੂਤਰ ਵੀ ਮੱਥਾ ਮਾਰੀ ਜਾਂਦੇ ਵੀਰੇ, ਜਗ੍ਹਾ ਹੀ ਨਹੀਂ ਰਹੀ ਇਹਨਾਂ ਵਾਸਤੇ।
ਜਗ੍ਹਾ ਨਹੀਂ ਰਹੀ, ਸਹੀ ਗੱਲ ਹੈ।
ਹਾਂ। ਪੜੀਆਂ ਟਿੱਬੇ, ਬਾਕੀ ਵੀਰੇ ਖੂਹ ਹੁੰਦੇ ਸੀ ਆਪਣੇ ਦੂਜੇ ਬੋਰ ਵਾਲੇ ਟੋਏ, ਉੱਥੇ ਬੰਦ ਹੋ ਗਏ। ਦੇਖੋ ਜਿਹੜੇ ਆਪਣੇ ਪੁਲ ਨੇ, ਪੁਲ ਨਹੀਂ ਹੁੰਦੇ ਆਪਣੇ, ਉਹਨਾਂ ਦੇ ਵੀ ਖੱਡਾ ਕਰੀਏ, ਉੱਥੇ ਵੀ ਮੱਥਾ ਮਾਰੀ ਜਾਂਦੇ ਵੀਰੇ।
ਹਾਂਜੀ, ਹਾਂਜੀ। ਉੱਥੇ ਮੱਥਾ ਮਾਰੀ ਜਾਂਦੇ ਆ, ਸਹੀ ਗੱਲ ਹੈ, ਸਹੀ ਗੱਲ ਹੈ।
ਜਗ੍ਹਾ ਨਹੀਂ ਰਹੀ ਵੀਰ ਜੀ, ਤਾਂ ਕਰਕੇ ਇਹਨੇ ਬਰੀਡਿੰਗ ਘਟ ਗਈ ਜੀ। ਆਪਾਂ ਬਰੀਡਿੰਗ ਵਾਸਤੇ ਵਰਤਣਾ, ਉਸ ਤੋਂ ਬਾਅਦ ਫੇਰ ਛੱਡ ਦੇਣਾ ਇਹਨਾਂ ਨੂੰ।
ਫਿਰ ਛੱਡ ਦੇਣਾ।
ਹਾਂਜੀ।
ਤੇ ਬਾਕੀ ਵੀਰੇ ਗਰਮੀ ਦਾ ਟਾਈਮ ਆ, ਹੁਣ ਆਪਣੇ ਘਰਾਂ ਦੇ ਵਿੱਚ ਜਿੰਨਾ ਹੋ ਸਕਦਾ ਹੈ ਪਾਣੀ ਵੱਧ ਤੋਂ ਵੱਧ ਪਾਇਆ ਕਰੋ। ਪਾਣੀ ਪਾਉਣ ਤੇ ਬਾਹਲਾ ਕੋਈ ਟਾਈਮ ਵੀ ਨਹੀਂ ਲੱਗਦਾ ਤੁਹਾਡਾ, ਤੁਹਾਡਾ ਕੋਈ ਕੰਮ ਵੀ ਨਹੀਂ ਰੁਕਦਾ ਇੰਨੇ ਨਾਲ। ਸੇਵਾ ਭਾਵਨਾ ਆਪਣੇ ਮਨ ਦੇ ਵਿੱਚ ਰੱਖਣੀ ਇਨਸਾਨਾਂ ਨੂੰ ਜ਼ਰੂਰੀ ਆ। ਉਹੀ ਗੱਲ ਆ ਵੀ ਫੇਰ ਹੀ ਆਪਾਂ ਇਨਸਾਨ ਵੱਜਾਂਗੇ ਆਪਣੇ ਅੰਦਰ। ਬਾਕੀ ਬਾਈ।
ਬਾਕੀ ਇਹ ਚੋਗੇ ਵਾਸਤੇ ਵੀਰੇ।
ਠੀਕ ਹੈ ਬਾਈ।
ਇਹ ਚੋਗਾ ਆਪਾਂ ਬੋਤਲ ਭਰ ਕੇ ਨਾ ਇੱਥੇ ਲਾ ਦਿੰਦੇ ਆ।
ਠੀਕ ਹੈ ਜੀ।
ਚੋਗਾ ਉਨਾ ਕੁ ਡਿੱਗਦਾ ਹੈ, ਜਦੋਂ ਢੇਰੀ ਲੱਗ ਜਾਂਦੀ ਡਿੱਗਣੋਂ ਹਟ ਜਾਂਦਾ ਜੀ।
ਠੀਕ ਹੈ।
ਠੀਕ ਹੈ, ਇਸ ਤਰ੍ਹਾਂ ਆਪਾਂ ਬੋਤਲ ਨਿਕਲ ਵੀ ਜਾਂਦੀ ਹੈ ਜੀ। ਹਾਂ।
ਹਾਂ, ਇਹ ਵੀ ਤੁਸੀਂ ਆਪਣੇ ਘਰਾਂ ਦੇ ਵਿੱਚ ਲਾ ਕੇ ਰੱਖ ਸਕਦੇ ਹੋ। ਇੱਥੇ ਡੇਲੀ ਇੱਕ ਤਰ੍ਹਾਂ ਦੀ ਰੂਟੀਨ ਬਣ ਜਾਂਦੀ ਹੈ ਬੰਦੇ ਦੀ ਪਾਉਣ ਦੀ।
ਬਾਕੀ ਚੋਗਾ ਪਾਓ ਵੀਰੇ ਨਾ, ਚਿੜੀਆਂ ਜਿਹੜਾ ਆਪਾਂ ਸੋਚਾਂਗੇ ਮਨ 'ਚ ਵੀਰੇ ਹੁੰਦਾ ਹੈ।
ਹੁੰਦਾ ਜੀ।
ਠੀਕ ਹੈ ਜੀ।
ਸੱਚੀ ਗੱਲ ਹੈ।
ਆਹ ਸਾਡੇ ਆਪਣੇ 2 ਸਾਲ ਬਾਅਦ ਚਿੜੀਆਂ ਆਈਆਂ ਨੇ ਵੀਰੇ।
ਠੀਕ ਹੈ।
ਇਹ ਪਹਿਲਾਂ ਉਹ ਤੋਂ ਪਹਿਲਾਂ ਆ ਗਈਆਂ ਸੀਗੀਆਂ, ਆਪੇ ਹੌਲੀ ਹੌਲੀ ਵੀਰੇ ਵਧੰਤ ਹੋ ਜਾਂਦਾ, ਬੱਚੇ ਸੇਫ ਰਹਿੰਦੇ।
ਬਿਲਕੁਲ, ਬਿਲਕੁਲ।
ਇੱਕ ਆਲ੍ਹਣਾ ਜੀ ਨੌ ਬੱਚੇ ਬਚਾ ਸਕਦਾ ਇੱਕ ਸਾਲ 'ਚ।
ਅੱਛਾ।
ਆਪਾਂ ਇੱਕ ਆਲ੍ਹਣਾ ਲਾ ਤਾ, ਨੌ ਬੱਚੇ ਬਚ ਜਾਂਦੇ।
ਕਿਆ ਬਾਤ। ਜਿਵੇਂ ਹੁਣ ਆਪਾਂ ਕਹਿ ਦਈਏ ਵੀ ਪਿੰਡ ਪਹਿਲਾਂ ਐ ਨਹੀਂ ਹੈਗਾ ਵੀ ਪਿੰਡ ਦੇ ਸਾਰੇ ਲੋਕ ਇੱਕੋ ਤਰ੍ਹਾਂ ਹੀ ਆਉਂਦੇ ਆ। ਪਹਿਲਾਂ ਇੱਕ ਘਰ ਵਸਦਾ ਹੈ, ਫਿਰ ਹੌਲੀ ਹੌਲੀ ਉੱਥੇ ਆ ਕੇ ਘਰ ਨਾਲ ਦੀ ਨਾਲ ਆ ਕੇ ਵਸਣ ਲੱਗ ਜਾਂਦੇ ਆ। ਇਸ ਤਰੀਕੇ ਨਾਲ ਆਪਾਂ ਜਾਨਵਰਾਂ ਪੰਛੀਆਂ ਨੂੰ ਬਚਾ ਸਕਦੇ ਹਾਂ।
ਹੁਣ ਜੀ ਆਪਾਂ ਛੇ ਬੱਚੇ ਬਚਾ ਚੁੱਕੇ ਹਾਂ ਵੀਰੇ ਪਹਿਲਾਂ। ਚਿੜੀਆਂ ਹੁਣ ਤੁਹਾਨੂੰ ਦੇਖੀ ਨਜ਼ਰ ਆਈਆਂ ਨੇ ਬਾਹਰੇ।
ਸਾਰਿਆਂ ਨੂੰ ਇਹ ਵੀਡੀਓ ਬਣਾਉਣ ਦਾ ਜਾਂ ਦਿਖਾਉਣ ਦਾ ਸਾਡਾ ਮਕਸਦ ਇਹੀ ਸੀਗਾ ਵੀ ਸਾਰੇ ਕੁਦਰਤ ਨੂੰ ਪਿਆਰ ਕਰੋ, ਠੀਕ ਹੈ ਨਾ? ਆਪਣੇ ਅੰਦਰ ਸੇਵਾ ਭਾਵਨਾ ਰੱਖੋ, ਆਪਣੇ ਘਰ ਦੇ ਵਿੱਚ ਆਲ੍ਹਣੇ ਵੀ ਲਾਓ, ਦੋ ਦੋ, ਚਾਰ ਚਾਰ, ਜਿਵੇਂ ਤੁਹਾਡਾ ਜਿੰਨਾ ਕੁ ਤੁਹਾਡਾ ਵੱਸ ਪੈਂਦਾ। ਬਾਕੀ ਗੱਲ ਰਹੀ ਆਪਾਂ ਲੰਗਰ ਲਾਉਣੇ ਆ, ਲੰਗਰ ਲਾਉਣੇ ਆ, ਇਹਨਾਂ ਨੂੰ ਵੀ ਇੱਕ ਤਰ੍ਹਾਂ ਦਾ ਇਹ ਲੰਗਰ ਹੀ ਹੈ, ਠੀਕ ਹੈ ਨਾ ਬਾਈ ਜੀ?
ਬਹੁਤ ਵੱਡਾ ਪੁੰਨ ਹੈ ਜੀ, ਦੇਖੋ।
ਇਹ ਹਾਂ।
ਆਪਣਾ ਜਿਹੜਾ ਬੰਦਾ ਜੀ ਮਨੁੱਖ ਆ, ਉਹ ਤਾਂ ਆਪਦਾ ਰਹਿਣ ਸਿਰ ਆਪ ਕਰ ਲੂ ਤਿਆਰ।
ਬਿਲਕੁਲ।
ਠੀਕ ਹੈ ਜੀ, ਇਹਨਾਂ ਵਾਸਤੇ ਦੇਖੋ ਆਪਾਂ ਨੂੰ ਕਰਨਾ ਪਊਗਾ, ਠੀਕ ਹੈ। ਇਹ ਆਪਾਂ ਕਹਿੰਦੇ ਆਲਸੀ ਆ, ਆਲਸੀ ਤਾਂ ਵੀਰੇ ਆਪਾਂ ਹੋ ਗਏ।
ਆਪਾਂ ਹੋ ਗਏ।
ਇਹ ਤਾਂ ਵਿਚਾਰੇ ਆਪਦਾ ਉਹੀ ਕਰ ਰਹੇ ਨੇ।
ਸਹੀ ਗੱਲ।
ਜੇ ਆਪਾਂ ਆਹ ਨੂੰ ਜਗ੍ਹਾ ਦੇ ਤੇ ਉਹਨੇ ਆਲ੍ਹਣਾ ਆਪਦਾ ਤਿਆਰ ਆਪ ਕਰਨਾ ਹੈ।
ਬਿਲਕੁਲ, ਬਿਲਕੁਲ, ਸਹੀ।
ਠੀਕ ਹੈ ਜੀ। ਬਾਕੀ ਵੀਰੇ ਆਪਾਂ ਨੂੰ ਵੱਧ ਤੋਂ ਵੱਧ ਕਰਨਾ ਚਾਹੀਦਾ ਜੀ, ਬੱਚਿਆਂ ਦੇ ਜਨਮ ਦਿਨ ਤੇ ਲਾਓ, ਮਨ ਨੂੰ ਸਕੂਨ ਮਿਲਦਾ। ਬੱਚਿਆਂ ਨੂੰ ਵੀ ਸਿੱਖਿਆ ਦਿਓ ਵੀ ਚਿੜੀਆਂ ਰਹਿੰਦੀਆਂ ਕਿੱਥੇ ਸੀਗੀਆਂ।
ਸਹੀ ਗੱਲ ਹੈ।
ਬੱਚਿਆਂ ਨੂੰ ਦੱਸੋ ਹਨਾ, ਮੇਰੇ ਛੋਟੇ ਬੱਚੇ ਨੇ, ਉਹਨਾਂ ਨੂੰ ਸਿੱਖਿਆ ਦਿਓ ਵੀ ਆਪਾਂ ਪਿੰਡ ਦੀ ਪੁੱਤਰ ਚਿੜੀਆਂ ਇੱਥੇ ਰਹਿੰਦੀਆਂ ਸੀਗੀਆਂ, ਇਹਦੀ ਦੇਖ ਰੇਖ ਕਰੋ ਹਨਾ ਜੀ।
ਬਿਲਕੁਲ।
ਇਹ ਵੀ ਜੀਵ ਜੰਤੂ ਦਾ ਆਪਾਂ ਨੂੰ ਵੀਰੇ ਕਰਨਾ ਚਾਹੀਦਾ, ਆਪਣਾ ਫਰਜ਼ ਸਮਝ ਕੇ।
ਫਰਜ਼ ਸਮਝ ਕੇ।
ਨਾ ਪੁੰਨ ਸਮਝ ਕੇ ਨਹੀਂ ਹੈ, ਫਰਜ਼ ਵੀ ਆਪਣਾ ਹੱਕ ਬਣਦਾ।
ਸਹੀ ਗੱਲ।
ਵੀ ਉਹਨਾਂ ਦੀ ਜਿੰਨਾ ਆਪਣਾ ਧਰਤੀ ਦੇ ਹੱਕ ਰਹਿਣ ਦਾ ਹੱਕ ਹੈ, ਉਨਾ ਹੀ ਇਹਦਾ ਹੱਕ ਹੈ ਜੀ।
ਜਦੋਂ ਤੁਸੀਂ ਆਪਣੇ ਹੱਥੀਂ ਇੱਥੋਂ ਆਲ੍ਹਣੇ ਲੈ ਕੇ ਜਾਓਗੇ ਨਾ ਬਾਈ ਤੋਂ, ਤੇ ਘਰੇ ਜਾ ਕੇ ਲਾਓਗੇ, ਉਹਦੇ ਵਿੱਚ ਜਦੋਂ ਚਿੜੀਆਂ ਆਪਣਾ ਆਲ੍ਹਣਾ ਜਾਂ ਆਪਣੇ ਬੱਚੇ ਦੇਣਗੀਆਂ, ਉਹ ਮੈਂ ਕਹਿਣਾ ਤੁਸੀਂ 10 ਵਾਰ ਲੰਗਰ ਲਾ ਲਓ, ਤੁਹਾਨੂੰ ਓਨਾ ਨਹੀਂ ਮਿਲਣਾ ਇਹਨਾਂ ਨੂੰ ਦੇਖ ਕੇ ਜਿੰਨਾ ਸਕੂਨ ਮਿਲੂਗਾ, ਜਦੋਂ ਤੁਹਾਡੇ ਘਰ ਦੇ ਵਿੱਚ ਇਹਨਾਂ ਨਾਲ ਇੱਕ ਤਾਂ ਰੌਣਕ ਲੱਗੀ ਰਹਿੰਦੀ ਹੈ ਘਰ ਦੇ ਵਿੱਚ, ਹਨਾ?
ਬਿਲਕੁਲ। ਹਾਂਜੀ।
ਬਾਕੀ ਬਾਈ ਕਿਸੇ ਨੇ ਵੀ ਆਲ੍ਹਣੇ ਲੈਣੇ ਹੋਣ, ਧਨੌਲਾ ਸ਼ਹਿਰ ਹੈ। ਬਾਕੀ ਬਾਈ ਆਪਣਾ ਨੰਬਰ ਵਗੈਰਾ ਤੇ ਬਾਈ ਦੱਸਿਓ ਤੁਸੀਂ ਆਪਣਾ ਐਡਰੈਸ ਵੀ।
ਹਾਂਜੀ ਵੀ, 90568 ਜੀ 55158 ਜੀ, 90568 55158 ਜੀ। ਆਪਣਾ ਗੁਰਦੁਆਰਾ ਰਾਮਸਰ ਨੇੜੇ ਜੀਤੇਦਾਰ ਆ ਜੀ।
ਨੇੜੇ ਜੀਤੇਦਾਰ ਆ, ਜਿਹਨੂੰ ਵੀ ਮਰਜ਼ੀ ਪੁੱਛ ਕੇ ਆ ਜਾਓ ਇੱਥੇ, ਬਾਈ ਨੂੰ ਸਾਰੇ ਲਗਭਗ ਜਾਣਦੇ ਹੀ ਨੇ। ਕਿਸੇ ਤਰੀਕੇ ਦਾ ਵੀ ਆਲ੍ਹਣਾ ਲੈਣਾ ਹੋਵੇ ਜਾਂ ਆਲ੍ਹਣੇ ਦੇ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ, ਹਨਾ, ਬਾਈ ਨਾਲ ਤੁਸੀਂ ਫੋਨ ਲਾ ਕੇ ਵੀ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਬਸ ਇੱਥੇ ਤੱਕ ਵੀਡੀਓ ਖਤਮ ਕਰਦੇ ਹਾਂ। ਕੋਈ ਗਲਤ ਸ਼ਬਦ ਬੋਲਿਆ ਹੋਵੇ ਬਾਈ, ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਬਾਕੀ ਧੰਨਵਾਦ, ਜਿਉਂਦੇ ਵਸਦੇ ਰਹੋ।